ਦਸ ਰੋਡ ਇਕੱਠੀਆਂ ਮਾਰੀਆਂ ਔਰ ਇਹਦੀ ਬਾਂਹ ਨੂੰ ਬੁਰੀ ਤਰ੍ਹਾਂ ਦੇਖੋ ਇੰਜਰ ਕੀਤਾ ਹੈ। ਇਹ ਰੋਡ ਦੇ ਨਿਸ਼ਾਨ ਤੁਸੀਂ ਦੇਖ ਸਕਦੇ ਹੋ, ਬੁਰੀ ਤਰ੍ਹਾਂ ਇੰਜਰ ਕੀਤਾ। ਬਟ ਇਸ ਲੜਕੀ ਦੇ ਵਿੱਚ ਇੰਨਾ ਕੁ ਹੌਸਲਾ ਸੀਗਾ ਵੀ ਬਾਂਹ ਦੇ ਉੱਪਰ ਰੋਡ ਦੇ ਵਾਰ ਹੋਣ ਦੇ ਬਾਵਜੂਦ ਵੀ ਇਹਨੇ ਉਹ ਮੋਬਾਈਲ ਨਹੀਂ ਛੱਡਿਆ ਤੇ ਉਹਨਾਂ ਦਾ ਮੁਕਾਬਲਾ
ਅੱਗੇ ਜਾ ਕੇ ਦੋ ਬਾਈਕ ਐਕਟਿਵਾ ਤੇ ਲੜਕੇ ਜਾ ਰਹੇ ਸੀਗੇ, ਉਹਨਾਂ ਨੇ ਮੈਨੂੰ ਘੇਰ ਲਿਆ ਤੇ ਸਰ ਅਚਾਨਕ ਹੀ ਇੱਕ ਤਰੀ- ਇੱਕਦਮ ਜਿਵੇਂ ਆਪਾਂ ਕਿਸੇ ਚੀਜ਼ ਨੂੰ ਖਾਣ ਨੂੰ ਪੈਂਦੇ ਉਵੇਂ ਮੇਰੇ ਤੇ ਪਏ ਤੇ ਉਹਨਾਂ ਵਿੱਚੋਂ ਇੱਕ ਮੁੰਡਾ ਸੀਗਾ ਜਿਹਦੇ ਕੋਲ ਰੋਡ ਸੀਗੀ ਸਰ। ਸਰ ਰੋਡ ਵੀ ਇੰਨੀ ਉਹ ਸੀਗੀ ਕਿ ਉਹਦੇ ਉੱਤੇ ਨਾ ਸਾਈਕਲ ਦੀ ਉਹ
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ Punjab Live eighteen News, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਵਿਸ਼ੇਸ਼ ਰਿਪੋਰਟ।
ਤੇ ਅਸੀਂ, ਮੈਂ ਪੂਜਾ ਗੋਇਲ, ਸਿੰਮੀ ਬੱਤਾ, ਸਾਡੇ ਟ੍ਰੇਨਰ ਸੀਮਾ ਰਾਣੀ ਤੇ ਪੂਰੀ team Simmi Sports and Fitness Club, ਅਸੀਂ ਆਪਣੇ ਬੜੇ ਬ੍ਰਦਰ ਤੇ ਓਮ ਪ੍ਰਕਾਸ਼ ਸੱਤੂ ਜੀ, ਤੇਜਿੰਦਰ ਸਿੰਘ ਜੀ, ਅਸੀਂ ਇਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਕਿ ਇੱਕ ਵਾਰ ਕਹਿਣ ਤੇ ਇਹ ਆਪਣੀ ਪੂਰੀ ਟੀਮ ਦੇ ਨਾਲ ਆ ਕੇ ਸਾਡੀ ਕਵਰੇਜ ਕਰਨ ਆਏ ਤੇ ਸਾਡਾ ਮੈਸੇਜ ਲੋਕਾਂ ਤੱਕ ਪਹੁੰਚਾਇਆ ਤੇ
ਮੇਰਾ ਨਾਮ ਸੀਮਾ ਹੈ ਸਰ। ਮੈਂ ਸਰ ਇੱਥੇ ਅੱਠ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਜੋਬ ਕਰਦੀ ਹਾਂ। ਮੈਨੂੰ ਜਦੋਂ ਛੁੱਟੀ ਹੋਈ ਤੇ ਉਸੇ ਦੌਰਾਨ ਮੈਂ ਨਿਕਲ ਗਈ ਸੀਗੀ ਸਰ। ਸਾਢੇ ਬਾਰਾਂ ਵਜੇ ਤੱਕ ਛੁੱਟੀ ਹੋਈ, ਉਸ ਤੋਂ ਬਾਅਦ ਮੈਂ ਜਦ ਘਰ ਨੂੰ ਜਾ ਰਹੀ ਸੀਗੀ, ਫਿਰ ਇੱਧਰੋਂ ਕੁੰਨਾ ਸਟਰੀਟ ਤੋਂ ਜਦੋਂ ਨਿਕਲੀ, ਉਹ ਤੋਂ ਅੱਗੇ ਜਾ ਕੇ ਨਾ ਸਰ ਮੈਂ ਫੋਨ ਤੇ ਗੱਲ ਕਰਦੀ ਜਾ ਰਹੀ ਸੀਗੀ, ਬਸ ਫੋਨ ਨੂੰ ਕੱਟ ਕਰਕੇ ਜੇਬ 'ਚੋਂ ਪਾਣ ਹੀ ਲੱਗੀ ਸੀਗੀ ਕਿ ਅੱਗੇ ਜਾ ਕੇ ਦੋ ਬਾਈਕ ਐਕਟਿਵਾ ਤੇ ਲੜਕੇ ਜਾ ਰਹੇ ਸੀਗੇ, ਉਹਨਾਂ ਨੇ ਮੈਨੂੰ ਘੇਰ ਲਿਆ ਤੇ ਸਰ ਅਚਾਨਕ ਹੀ ਇੱਕ ਤਰੀ- ਇੱਕਦਮ ਜਿਵੇਂ ਆਪਾਂ ਕਿਸੇ ਚੀਜ਼ ਨੂੰ ਖਾਣ ਨੂੰ ਪੈਂਦੇ ਉਵੇਂ ਮੇਰੇ ਤੇ ਪਏ ਤੇ ਉਹਨਾਂ ਵਿੱਚੋਂ ਇੱਕ ਮੁੰਡਾ ਸੀਗਾ ਜਿਹਦੇ ਕੋਲ ਰੋਡ ਸੀਗੀ ਸਰ। ਸਰ ਰੋਡ ਵੀ ਇੰਨੀ ਉਹ ਸੀਗੀ ਕਿ ਉਹਦੇ ਉੱਤੇ ਨਾ ਸਾਈਕਲ ਦੀ ਉਹ ਚੈਨ ਟਾਈਪ, ਗਰਾਰੀ ਟਾਈਪ ਸਰ, ਉਹ ਨਾਲ ਅਟੈਚ ਕੀਤਾ ਹੋਇਆ ਸੀ ਸਰ।
ਚੈਨ
ਤੇ ਉਹਨਾਂ ਮੇਰੇ ਤੋਂ ਮੈਨੂੰ ਉਹਨਾਂ ਨੇ ਮੈਨੂੰ ਕਿਹਾ ਕਿ ਜਿਹੜਾ ਵੀ ਤੇਰੇ ਕੋਲ ਸਮਾਨ ਹੈ ਉਹ ਮੈਨੂੰ ਦੇ ਦੇ ਤੇ ਮੈਨੂੰ ਕਹਿੰਦੇ ਗੁੜੀਏ ਕ- ਕੁੜੀਏ ਤੂੰ ਆਪਣਾ ਮੈਨੂੰ ਫੋਨ ਦੇ ਦੇ। ਤੇ ਸਰ ਮੈਂ ਕਿਹਾ ਮੈਂ ਆਪਣਾ ਕੋਈ ਸਮਾਨ ਨਹੀਂ ਦੇਣਾ ਹੈਗਾ। ਬਹੁਤ ਜ਼ਿਆਦਾ ਸਰ ਮੈਂ ਆਪਣੇ ਆਪ ਨੂੰ ਪ੍ਰੋਟੈਕਟ ਕਰਨ ਦੀ ਕੋਸ਼ਿਸ਼ ਕੀ- ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਜਦੋਂ ਮੇਰੇ ਤੇ ਵਾਰ ਕੀਤਾ, ਪਹਿਲਾਂ ਸ਼ੋਲਡਰ ਵਗੈਰਾ ਤੇ ਸਰ, ਉਸ ਤੋਂ ਬਾਅਦ ਉਹਨਾਂ ਨੇ ਮੇਰੇ ਲੈਗ ਤੇ ਕੀਤਾ, ਤਾਂ ਫਿਰ ਸਰ ਮੇਰੇ ਤੋਂ ਇੰਨਾ ਬਰਦਾਸ਼ਤ ਨਹੀਂ ਹੋਇਆ ਤੇ ਫਿਰ ਉਹ ਖੋਹ ਕੇ ਲੈ ਗਏ ਸਰ ਮੇਰੇ ਤੋਂ।
ਉਮਰ ਦੇ ਸੀ?
ਸਰ ਪੱਚੀ ਛੱਬੀ ਸਾਲ ਦੇ ਹੋਣਗੇ। ਤੇ ਸਰ ਉਹ ਜਦੋਂ ਮੈਂ ਉਹਨਾਂ ਨੂੰ ਆਪਣਾ ਸਮਾਨ ਨਹੀਂ ਦੇ ਰਹੀ ਸੀ ਤਾਂ ਉਹ ਕਹਿ ਰਹੇ ਸੀ ਕਿ ਜੇ ਤੂੰ ਸਾਨੂੰ ਸਮਾਨ ਨਹੀਂ ਦੇਂਗੀ ਤਾਂ ਤੈਨੂੰ ਅਸੀਂ ਚੱਕ ਕੇ ਲੈ ਆਵਾਂਗੇ। ਇੰਨਾ ਬੁਰਾ ਬੋਲ ਰਹੇ ਸੀ।
ਕੱਪੜੇ ਲਪੇਟੇ ਹੋਏ ਸੀ?
ਨਹੀਂ ਨਹੀਂ ਸਰ, ਉਹਨਾਂ ਨੇ ਕੱਪੜੇ ਵਗੈਰਾ ਕੁਝ ਨਹੀਂ ਲਪੇਟੇ ਹੋਏ ਸੀ।
ਪਹਿਲਾਂ ਦੇਖਿਆ ਕਦੇ ਬੰਦੇ ਉਹ?
ਨਹੀਂ ਸਰ, ਪਹਿਲੀ ਵਾਰ ਦੇਖਿਆ ਸੀਗਾ ਸਰ ਉਹਨਾਂ ਨੂੰ।
ਚਿਹਰਾ ਪਛਾਣ ਸਕਦੇ ਹੋ ਤੁਸੀਂ ਉਹਦਾ?
ਹਾਂ ਸਰ, ਜਿਹੜਾ ਜਿਨ੍ਹਾਂ ਨੇ ਮੇਰੇ ਨਾਲ ਕੀਤਾ ਇਹ ਹਾਦਸਾ, ਮੈਂ ਉਹਨਾਂ ਨੂੰ ਪਛਾਣ ਸਕਦੀ ਹਾਂ।
ਅੱਛਾ, ਹੁਣ ਚਲੋ ਜੋ ਪੁਲਿਸ ਨੇ ਜਿਹੜਾ ਹੈ ਐਮਐਲਏ ਦੀ ਉਹਦੇ ਚ ਕਰਕੇ ਜਿਹੜਾ ਬਹੁਤ ਜਲਦੀ
ਸਰ ਮੈਂ thanks ਕਰਨਾ ਚਾਹੁੰਦੀ ਹਾਂ ਸਭ ਤੋਂ ਪਹਿਲਾਂ ਸਰ ਸਿੰਮੀ ਦੀ ਤੇ ਪੂਜਾ ਮੈਮ। ਸਰ ਜੇ ਮੈਂ ਅੱਜ ਇਹਨਾਂ ਦੇ ਕੋਲ ਨਾ ਆਉਂਦੀ ਸਰ, ਮੈਨੂੰ ਨਹੀਂ ਲੱਗਦਾ ਮੇਰਾ ਇਹ ਕੇਸ ਸੌਰਟ ਆਊਟ ਹੁੰਦਾ ਜਾਂ ਕਿਸੇ ਨੂੰ ਪਤਾ ਵੀ ਲੱਗਦਾ ਸਰ। ਸਭ ਤੋਂ ਵੱਡੀ ਗੱਲ ਸਰ, ਜੇ ਆ ਦੋਨੋਂ ਮੈਮ ਹੈਗੇ ਨੇ ਮੇਰੇ ਨਾਲ ਤਾਂ ਅੱਜ ਮੇਰਾ ਕੇਸ ਸੌਰਟ ਆਊਟ ਹੋਇਆ। ਉਸ ਤੋਂ ਬਾਅਦ thanks MLA sir ਦਾ, ਜਿਨ੍ਹਾਂ ਨੇ ਦੀ ਦੇ ਕਹਿਣ ਤੇ ਇੰਨਾ ਸਭ ਕੁਝ ਕੀਤਾ ਸਰ।
ਤਕਰੀਬਨ ਕਰੀਬਨ ਸਾਢੇ ਬਾਰਾਂ ਵਜੇ ਦੇ ਆਸ-ਪਾਸ ਸਾਡੇ ਕਲੱਬ ਦੀ ਸੀਨੀਅਰ ਟ੍ਰੇਨਰ ਸੀਮਾ ਰਾਣੀ ਜੀ ਇਹ ਕਲੱਬ ਤੋਂ ਫ੍ਰੀ ਹੋ ਕੇ ਆਪਣੀ ਟ੍ਰੇਨਿੰਗ ਕਰਵਾ ਕੇ ਆਪਣੇ ਘਰ ਜਾ ਰਹੇ ਸੀਗੇ ਤੇ ਜਿਵੇਂ ਇਹ ਕਲੱਬ ਤੋਂ ਨਿਕਲੇ ਤੇ ਕੁੰਦਰਾ ਸਟਰੀਟ ਦੇ ਵਿੱਚ ਐਂਟਰ ਕੀਤੇ ਤੇ ਨਾਲ ਹੀ ਇਹਨਾਂ ਦੇ ਪਿੱਛੇ ਐਕਟਿਵਾ ਦੇ ਦੋ ਸੀਗੇ ਐਕਟਿਵਾ ਦੇ ਉੱਪਰ ਲੜਕੇ, ਉਹ ਇਹਨਾਂ ਦੇ ਪਿੱਛੇ ਲੱਗ ਗਏ ਤੇ ਪਹਿਲਾਂ ਇੱਕ ਵਾਰ ਇਹਨੂੰ ਕ੍ਰਾਸ ਕਰਕੇ ਗਏ ਲੜਕੀ ਨੂੰ, ਤੇ ਕ੍ਰਾਸ ਕਰਕੇ ਗਏ ਤੇ ਅੱਗੇ ਜਾ ਕੇ ਇਹਨਾਂ ਨੇ ਦੇਖਿਆ ਕਿ ਰਸਤਾ ਵਗੈਰਾ ਸਾਰਾ ਕਲੀਅਰ ਹੈ, ਤੇ ਉਸ ਤੋਂ ਬਾਅਦ ਦੁਬਾਰਾ ਤੋਂ ਇਹਨਾਂ ਨੇ ਆ ਕੇ ਤੇ ਇਹਦੇ ਸਾਈਕਲ ਦੇ ਅੱਗੇ ਆਪਣਾ ਐਕਟਿਵਾ ਲਗਾ ਲਿਆ। ਤੇ ਇਹਦੀ ਕੋਈ ਜ਼ਰੂਰੀ ਕਾਲ ਆਈ ਹੋਈ ਸੀਗੀ ਤੇ ਇਹ ਸਿਰਫ ਕਾਲ ਅਟੈਂਡ ਕਰਨ ਵਾਸਤੇ ਇਹਨੇ ਫੋਨ ਕੰਨ ਤੇ ਲਗਾਇਆ ਹੋਇਆ ਸੀ। ਤੇ ਜਿਸ ਤਰ੍ਹਾਂ ਹੀ ਅ, ਉਹ ਅੱਗੇ ਆਏ ਤੇ ਉਹਨਾਂ ਨੇ ਇੱਕਦਮ ਆ ਕੇ ਨਾ ਇਹਦੇ ਹੱਥ ਨੂੰ, ਮਤਲਬ ਕਿ ਜਿਹੜੇ ਹੱਥ 'ਚ ਫੋਨ ਸੀ, ਉਹਨੂੰ ਕੱਸ ਕੇ ਪਕੜ ਲਿਆ ਕਿ ਫੋਨ ਦੇ ਦੇ ਆਪਣਾ। ਦੇਖੋ, ਸਾਡੇ ਕਲੱਬ ਦੇ ਵਿੱਚ ਲੜਕੀਆਂ ਨੂੰ ਸੈਲਫ ਡਿਫੈਂਸ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ ਔਰ ਇਹ ਅੱਠ ਸਾਲ ਤੋਂ ਸਾਡੀ ਟ੍ਰੇਨਰ ਹੈ, ਇਹਨੂੰ ਵੀ ਸੈਲਫ ਡਿਫੈਂਸ ਆਂਦਾ ਸੀ ਤੇ ਇਹਨੇ ਉਹ ਸੈਲਫ ਡਿਫੈਂਸ ਦੀ ਕੁਝ ਟੈਕਨੀਕ ਯੂਜ਼ ਕਰਦੇ ਹੋਏ ਆਪਣਾ ਮੋਬਾਈਲ ਉਹਨਾਂ ਨੂੰ ਖੋਹਣ ਨਹੀਂ ਦਿੱਤਾ। ਇਸ ਚੀਜ਼ ਦੀ ਅਸੀਂ ਇਸ ਲੜਕੀ ਦੀ ਤਾਰੀਫ ਕਰ ਰਹੇ ਹਾਂ। ਫਿਰ ਉਹਨਾਂ ਨੇ ਜਦ ਦੇਖਿਆ ਵੀ ਦੇਖਣ 'ਚ ਕੁੜੀ ਛੋਟੀ ਜਿਹੀ ਲੱਗਦੀ ਹੈ ਬਟ ਇਹ ਨਹੀਂ ਮੋਬਾਈਲ ਦੇ ਰਹੀ, ਤਾਂ ਉਹਨਾਂ ਕੋਲ ਰੋਡ ਸੀ, ਰੋਡ ਦੇ ਅੱਗੇ ਕੁਛ ਇਹਨਾਂ ਨੇ ਕੰਟੀਲੀ ਤਾਰ ਲਗਾਈ ਹੋਈ ਸੀ, ਉਹ ਇਹਦੀ ਲੈਗਸ ਦੇ ਉੱਪਰ ਉਹਨਾਂ ਨੇ ਵਾਰ ਕੀਤਾ ਉਹਦੇ ਨਾਲ, ਬਟ ਇਹਨੇ ਆਪਣੀ ਲੈਗ ਦੀ ਵੀ ਪ੍ਰੋਟੈਕਸ਼ਨ ਕੀਤੀ। ਜਦ ਉਹਨਾਂ ਨੂੰ ਲੱਗਿਆ ਵੀ ਲੈਗ ਤੇ ਮਾਰਨ ਦੇ ਬਾਵਜੂਦ ਇਹ ਕੁੜੀ ਨਹੀਂ ਗਿਰੀ, ਇਹਨੇ ਮੋਬਾਈਲ ਨਹੀਂ ਛੱਡਿਆ, ਫਿਰ ਉਹਨਾਂ ਨੇ ਇਹਦੀ ਬਾਂਹ ਦੇ ਉੱਪਰ ਇੱਕ ਤੋਂ ਲੈ ਕੇ ਦਸ ਵਾਰ ਦਸ ਰੋਡ ਇਕੱਠੀਆਂ ਮਾਰੀਆਂ ਔਰ ਇਹਦੀ ਬਾਂਹ ਨੂੰ ਬੁਰੀ ਤਰ੍ਹਾਂ ਦੇਖੋ ਇੰਜਰ ਕੀਤਾ। ਇਹ ਰੋਡ ਦੇ ਨਿਸ਼ਾਨ ਤੁਸੀਂ ਦੇਖ ਸਕਦੇ ਹੋ, ਬੁਰੀ ਤਰ੍ਹਾਂ ਇੰਜਰ ਕੀਤਾ। ਬਟ ਇਸ ਲੜਕੀ ਦੇ ਵਿੱਚ ਇੰਨਾ ਕੁ ਹੌਸਲਾ ਸੀਗਾ ਵੀ ਬਾਂਹ ਦੇ ਉੱਪਰ ਰੋਡ ਦੇ ਵਾਰ ਹੋਣ ਦੇ ਬਾਵਜੂਦ ਵੀ ਇਹਨੇ ਉਹ ਮੋਬਾਈਲ ਨਹੀਂ ਛੱਡਿਆ ਤੇ ਉਹਨਾਂ ਦਾ ਮੁਕਾਬਲਾ ਕੀਤਾ। ਐਂਡ ਵਿੱਚ ਆ ਕੇ ਉਹਨਾਂ ਨੇ ਇਹਨੂੰ ਕਿਡਨੈਪਿੰਗ ਦੀ ਧਮਕੀ ਦਿੱਤੀ, ਫਿਰ ਇਹਨੇ ਆਪਣਾ ਮੋਬਾਈਲ ਉਹਨਾਂ ਨੂੰ ਹੈਂਡਓਵਰ ਕੀਤਾ ਤੇ ਉਹ ਇਹਨੂੰ ਧੱਕਾ ਮਾਰ ਕੇ ਮੋਬਾਈਲ ਲੈ ਕੇ ਭੱਜ ਗਏ।
ਕਿੰਨੀ ਦੇਰ ਬਾਅਦ ਲੱਗਿਆ ਤੁਹਾਨੂੰ ਪਤਾ ਵੀ ਆਹ ਕੰਮ ਹੋਇਆ ਹੈ?
ਬਸ ਜਿਵੇਂ ਇਹ ਹੋਇਆ ਤੇ ਨਾਲ ਦੀ ਨਾਲ ਇਹ, ਅ, ਲੜਕੀ ਤਾਂ ਘਰ ਜਾ ਰਹੀ ਸੀ ਆਪਣੇ, ਫਿਰ ਇਹ ਉਸੇ ਟਾਈਮ ਵਾਪਸ ਕਲੱਬ ਆ ਗਈ ਤੇ ਵਿਦਇਨ ਪੰਜ ਮਿੰਟਸ ਇਹਨੇ ਸਾਨੂੰ ਦੱਸਿਆ ਵੀ ਇਸ ਤਰ੍ਹਾਂ ਇਸ ਤਰ੍ਹਾਂ ਮੇਰੇ ਨਾਲ ਹੋ ਗਿਆ। ਤੇ ਨਾਲ ਦੀ ਨਾਲ ਹੀ ਅ, ਮੈਂ ਗਰੁੱਪ ਦੇ ਵਿੱਚ ਪਾਇਆ ਵੀ ਇਸ ਤਰ੍ਹਾਂ ਅੱਜ ਖੰਨੇ ਦੇ ਵਿੱਚ ਸਿੰਮੀ ਸਪੋਰਟਸ ਕਲੱਬ ਦੀ ਟ੍ਰੇਨਰ ਨਾਲ ਇਹ ਕੁਝ ਹੋਇਆ। ਤੇ ਦੇਖੋ ਜੀ, ਨਾਲ ਦੀ ਨਾਲ ਹੀ ਉਹ ਮੈਸੇਜ ਪੜ੍ਹਦੀ ਮੇਰੇ ਕੋਲ ਜਿਹੜੇ ਸਾਡੇ ਖੰਨੇ ਦੇ ਐਮਐਲਏ ਨੇ ਸਰਦਾਰ ਤਰੁਣਪ੍ਰੀਤ ਸਿੰਘ ਸੋਹਨ ਜੀ, ਉਹਨਾਂ ਦਾ ਨਾਲ ਦੀ ਨਾਲ ਮੇਰੇ ਕੋਲ ਪਰਸਨਲ ਕਾਲ ਆਈ ਤੇ ਉਹਨਾਂ ਨੇ ਮੇਰੇ ਕੋਲ ਸਾਰੀਆਂ ਡਿਟੇਲਸ ਲਿੱਤੀਆਂ ਔਰ ਮੇਰੇ ਤੋਂ ਇਹ ਪੁੱਛਿਆ ਵੀ ਤੁਸੀਂ ਹੁਣ ਕੀ ਕਰ ਰਹੇ ਹੋ, ਤੇ ਮੈਂ ਕਿਹਾ ਵੀ ਅਸੀਂ ਸਿਟੀ ਟੂ ਜਾ ਰਹੇ ਹਾਂ। ਉਹਨਾਂ ਨੇ ਮੈਨੂੰ ਉਸੇ ਟਾਈਮ ਕਿਹਾ ਕਿ ਤੁਸੀਂ ਦੀਦੀ ਸਿਟੀ ਟੂ ਬਿਲਕੁਲ ਨਹੀਂ ਜਾਣਾ ਤੇ ਮੈਂ ਐਸਐਸਪੀ ਆਫਿਸ ਤੋਂ ਤੁਹਾਨੂੰ ਟਾਈਮ ਲੈ ਕੇ ਦਿੰਨਾ ਤੇ ਤੁਸੀਂ ਉੱਥੇ ਪਹੁੰਚੋ ਔਰ ਹਰ ਹਾਲ ਦੇ ਵਿੱਚ ਜੋ ਮਰਜ਼ੀ ਹੋ ਜਾਵੇ ਮੈਂ ਕੋਸ਼ਿਸ਼ ਕਰੂੰਗਾ ਅੱਜ ਰਾਤ ਤੱਕ ਤੁਹਾਡਾ ਜੋ ਵੀ ਹੈ ਕੇਸ ਰਿਕਵਰ ਹੋ ਸਕੇ। ਤੇ ਵਿਦਇਨ ਦੇਖੋ ਉਹਨਾਂ ਨੇ ਬੜਾ ਸਟ੍ਰਿਕਟ ਐਕਸ਼ਨ ਲਿੱਤਾ ਪੂਰੀ ਮੁਸਤੈਦੀ ਨਾਲ। ਦੇਖੋ ਜੀ, ਉਹਨਾਂ ਦੀ ਪਿੱਠ ਸੁਣਦੀ ਹੈ, ਕਾਬਿਲੇ ਤਾਰੀਫ ਹੈ। ਉਹਨਾਂ ਨੇ ਨਾਲ ਦੀ ਨਾਲ ਦੋ ਮਿੰਟ ਬਾਅਦ ਮੈਨੂੰ ਕਾਲ ਕੀਤੀ ਕਿ ਤੁਸੀਂ ਜਾਓ ਉੱਥੇ ਆਪਣੇ ਐਸਡੀ ਐਸਪੀਡੀ ਮਿਸਟਰ ਗੌਰਵ ਜਿੰਦਲ ਜੀ ਹੈਗੇ ਤੇ ਮਿਲੋ। ਅਸੀਂ ਗਏ, ਪੂਰਾ ਪੁਲਿਸ ਐਡਮਿਨਿਸਟ੍ਰੇਸ਼ਨ ਪੂਰਾ ਐਕਟਿਵ ਹੋਇਆ ਹੋਇਆ ਸੀ, ਸਭ ਦੀ ਨੌਲੇਜ ਦੇ ਵਿੱਚ ਇਹ ਕੇਸ ਸੀਗਾ। ਸਾਡੇ ਜਾਂਦੇ ਉਹਨਾਂ ਨੇ ਸੀਆਈਏ ਸਟਾਫ ਦੀ ਡਿਊਟੀ ਲਗਾਈ ਤੇ ਸਾਨੂੰ ਸਿਟੀ ਟੂ ਦੇ ਵਿੱਚ ਭੇਜਿਆ, ਕੁੜੀ ਦੇ ਬਿਆਨ ਦਰਜ ਕਰਵਾਏ, ਐਫ ਆਈ ਆਰ ਦਰਜ ਹੋਈ, ਕੁੜੀ ਦੀ ਐਮ ਐਲ ਆਰ ਕਟਾ ਕੇ ਇਹਦਾ ਸਭ ਕੁਝ ਕਰਵਾਇਆ ਤੇ ਸੀਆਈਏ ਸਟਾਫ ਦੇ ਨਾਲ ਅਸੀਂ ਫਿਰ ਜਿੱਥੇ ਹਾਦਸਾ ਹੋਇਆ ਸੀ ਉੱਥੇ ਗਏ ਤੇ ਸੀਆਈਏ ਸਟਾਫ ਦੇ ਜਿਹੜੇ ਚਾਰ ਬੰਦੇ ਸਾਡੇ ਨਾਲ ਗਏ ਸੀ, ਦੇਖੋ ਉਹਨਾਂ ਨੇ ਵੀ ਸਾਡਾ ਪੂਰਾ ਸਾਥ ਦਿੱਤਾ। ਉਹਦੇ ਵਿੱਚ ਇੰਸਪੈਕਟਰ ਅਮਨਦੀਪ ਸਿੰਘ ਜੀ ਸੀ, A S I Sardar Harpreet Singh, C two Balkar Singh, sub inspector Gurpreet Singh ji ਤੇ ਹਵਲਦਾਰ ਮਨਜੋਤ ਸਿੰਘ ਜੀ। ਇਹਨਾਂ ਨੇ ਵੀ ਸਰ ਪੂਰੇ ਐਫਰਟਸ ਆਪਣੇ ਦਿਖਾਏ ਤੇ ਸਾਡੇ ਨਾਲ ਮਿਲ ਕੇ ਇਹਨਾਂ ਨੇ ਘੱਟੋ ਘੱਟ ਪੰਦਰਾਂ ਘਰਾਂ ਦੀਆਂ ਸੀਸੀਟੀਵੀ ਫੁਟੇਜ ਚੈੱਕ ਕੀਤੀਆਂ ਤੇ ਸਾਰਾ ਰਿਕਾਰਡ ਲਿੱਤਾ। ਔਰ ਇਨ ਬਿਟਵੀਨ ਜਿਹੜੇ ਸਾਡੇ ਖੰਨੇ ਦੇ ਐਮਐਲਏ ਸਰਦਾਰ ਤਰੁਣਪ੍ਰੀਤ ਸਿੰਘ ਸੋਹਨ ਜੀ ਹੈ, ਇਹਨਾਂ ਦੇ ਘੱਟੋ ਘੱਟ ਪੰਦਰਾਂ ਕਾਲਸ ਇਨ ਬਿਟਵੀਨ ਮੇਰੇ ਕੋਲ ਆਈਆਂ ਕਿ ਦੀਦੀ ਕੀ ਪ੍ਰੋਸੈਸ ਚੱਲ ਰਿਹਾ, ਕੀ ਚੱਲ ਰਿਹਾ, ਔਰ ਨਾਲ ਨਾਲ ਦੇਖੋ ਮੈਨੂੰ ਹੌਸਲਾ ਵੀ ਦਿੰਦੇ ਰਹੇ ਕਿ ਤੁਹਾਡਾ ਕੰਮ ਅੱਜ ਹਰ ਹਾਲ 'ਚ ਹੋਏਗਾ। ਔਰ ਅਸੀਂ ਆਪਣਾ ਆ ਕੇ ਕਲੱਬ 'ਚ ਬੈਠ ਗਏ ਤੇ ਸਾਡੇ ਕੋਲ ਹੁਣੀ ਦਸ ਕੁ ਮਿੰਟ ਪਹਿਲਾਂ, ਪੰਦਰਾਂ ਮਿੰਟ ਪਹਿਲਾਂ ਕਾਲ ਆਈ ਕਿ ਤੁਹਾਡਾ ਕੇਸ ਰਿਕਵਰ ਹੋ ਚੁੱਕਿਆ। ਸਿੰਮੀ ਮੈਡਮ ਕੋਲ ਕਾਲ ਆਈ ਸੀਗੀ ਉਹਨਾਂ ਦੀ ਕਿ ਮੋਬਾਈਲ ਵੀ ਤੁਹਾਡਾ ਹੋ ਹੈਂਡ ਮਿਲ ਚੁੱਕਿਆ ਤੇ ਬੰਦੇ ਵੀ ਟਰੇਸ ਆਊਟ ਹੋ ਚੁੱਕੇ ਨੇ। ਤੇ ਫਿਰ ਐਮਐਲਏ ਸਾਹਿਬ ਦਾ ਮੇਰੇ ਕੋਲ ਫੋਨ ਆਇਆ, ਉਹਨਾਂ ਨੇ ਵੀ ਮੈਨੂੰ ਸਪੈਸ਼ਲੀ ਇਹ ਗੱਲ ਕਹੀ। ਤੇ ਨਾਲ ਦੀ ਨਾਲ ਹੀ ਦੇਖੋ ਖੰਨੇ ਸ਼ਹਿਰ ਦੇ ਵਾਸੀ ਹੋਣ ਦੇ ਨਾਤੇ ਸਾਡਾ ਇਹ ਫਰਜ਼ ਬਣਦਾ ਹੈਗਾ ਕਿ ਇੰਨੀ ਫਾਸਟਲੀ ਦੇਖੋ ਐਮਐਲਏ ਸਾਹਿਬ ਦੇ ਜਿਹੜੇ ਐਫਰਟਸ ਸੀ ਉਹਨਾਂ ਕਰਕੇ ਇੰਨਾ ਫਾਸਟਲੀ ਇਹ ਕੇਸ ਰਿਕਵਰ ਹੋਇਆ, ਤੇ ਇਸ ਕਰਕੇ ਮੈਂ ਮੈਂ ਪ੍ਰੈਸ ਕਾਨਫਰੰਸ ਬੁਲਾਈ ਹੈ ਤਾਂ ਕਿ ਅਸੀਂ ਪ੍ਰੈਸ ਕਾਨਫਰੰਸ ਦੇ ਮਾਧਿਅਮ ਰਾਹੀਂ ਇੱਕ ਤਾਂ ਇਹ ਖੰਨੇ ਦੇ ਲੋਕਾਂ ਨੂੰ ਦੱਸ ਸਕੀਏ ਕਿ ਹਾਂ ਪੁਲ ਕਿ ਪੁਲਿਸ ਐਡਮਿਨਿਸਟ੍ਰੇਸ਼ਨ ਨੇ ਅੱਜ ਕਿੰਨੀ ਮੁਸਤੈਦੀ ਦਿਖਾਈ ਹੈ ਤੇ ਐਮਐਲਏ ਸਾਹਿਬ ਨੇ ਸਾਡਾ ਕਿੰਨਾ ਸਾਥ ਦਿੱਤਾ ਹੈ ਕਿ ਜਿਹਦੇ ਕਰਕੇ ਇਹ ਇੰਨਾ ਫਾਸਟਲੀ ਸਾਡਾ ਅੱਜ ਕੇਸ ਸੋਲਵ ਹੋ ਸਕਿਆ।